ਮੈਂ ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਜੀ?
ਅਨੀਸ਼ ਨਾਮ ਹੈ ਭਾਜੀ, ਅਠਾਸੀ ਫੁੱਟ ਦੇ ਰਹਿਣ ਵਾਲੇ ਹੈਗੇ ਜੀ।
ਕਿੱਥੋਂ ਦੇ ਰਹਿਣ? ਕੀ ਵਾਕਿਆ ਹੋਇਆ ਜਿਹੜਾ ਅੱਜ Mukat chori ਦਾ?
ਵਾਕਿਆ ਭਾਜੀ ਹਰ ਵਾਰ, ਪਿਛਲੀ ਵਾਰੀ ਵੀ ਮੇਲੇ ਦੇ ਪਹਿਲੇ ਦਿਨ ਚਾਂਦੀ ਦਾ ਮੁਕਟ ਹੈਗਾ ਸੀ ਸਾਡੇ ਦਰਬਾਰ 'ਚ, ਮੀਰ ਸ਼ਾਹ ਦਰਬਾਰ, ਅਠਾਸੀ ਫੁੱਟ ਰੋਡ, ਜਗਦੰਬੇ ਕਲੋਨੀ। ਤੇ ਪਹਿਲਾਂ ਵੀ ਭਾਜੀ ਸਵੇਰੇ ਆ ਕੇ ਸੱਤ ਵਜੇ ਚਾਂਦੀ ਵਾਲਾ ਮੁਕਟ ਚੋਰੀ ਹੋ ਜਾਂਦਾ ਵਾ ਇੱਥੋਂ ਦੀ, ਤੇ ਕੋਈ ਕਮੇਟੀ ਕੋਈ ਉਸ ਤਰ੍ਹਾਂ ਸਾਰੇ ਪ੍ਰਧਾਨਗੀਆਂ ਕਰਦੇ ਨੇ ਇੱਥੇ ਆ ਕੇ, ਕੋਈ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ। ਉਸ ਤੋਂ ਅਗਲੇ ਦਿਨ ਹੀ ਅਸੀਂ ਸਾਰੇ ਭਰਾਵਾਂ ਨੇ ਮਿਲ ਕੇ ਫੇਰ ਚਾਂਦੀ ਦਾ ਮੁਕਟ ਬਣਵਾਇਆ, ਫੇਰ ਚੜਾਇਆ ਇੱਥੇ। ਤੇ ਹੁਣ ਜੀ ਅੱਜ ਫੇਰ ਸਵੇਰੇ ਸੱਤ ਵਜੇ ਫੇਰ ਚੋਰੀ ਹੋ ਜਾਂਦਾ।
ਪਹਿਲਾਂ ਕਦੋਂ ਚੋਰੀ ਹੋਇਆ?
ਇਹ ਦੂਜਾ ਚਾਂਸ ਹੋ ਜਾਂਦਾ।
ਹਾਂ, ਇਹ ਪੰਦਰਾਂ ਵੀਹ ਦਿਨ ਹੀ ਹੋਏ ਚੋਰੀ ਹੋਏ ਨੂੰ, ਮਹੀਨਾ ਹੋ ਗਿਆ।
ਮਹੀਨਾ ਆਇਆ, ਉਸ ਤੋਂ ਬਾਅਦ ਫੇਰ ਚੋਰੀ ਹੋ ਜਾਂਦਾ ਇੱਥੇ। ਇੱਥੇ ਦੀ ਨਾ ਕੋਈ ਕਮੇਟੀ ਸਾਥ ਦਿੰਦੀ ਹੈ, ਨਾ ਸਾਨੂੰ ਪ੍ਰਸ਼ਾਸਨ ਵੱਲੋਂ ਕੁਛ ਸਾਥ ਮਿਲਦਾ ਵਾ। ਹੁਣ ਫੇਰ ਸਵੇਰ ਦੇ ਸੱਤ ਵਜੇ ਦਾ ਚੋਰੀ ਹੋਇਆ, ਸਾਨੂੰ ਇਸ ਟਾਈਮ ਤੱਕ ਕੁਛ ਵੀ ਨਹੀਂ ਮਿਲਦਾ। ਇੱਥੇ ਦੇ ਪ੍ਰਧਾਨਾਂ ਨੇ ਮੱਲ ਮਾਰੀ ਹੋਈ ਇਸ ਦਰਬਾਰ ਤੇ, ਤੇ ਨਾ ਹੁਣ ਕੈਮਰੇ ਚੱਲਦੇ ਪਏ ਨੇ, ਨਾ ਕੁਛ ਨੇ, ਕਿਸੇ ਨੇ ਨਹੀਂ ਸਾਡਾ ਸਾਥ ਕੋਈ ਨਹੀਂ ਦੇ ਰਿਹਾ।
ਸੀਸੀਟੀਵੀ ਕੈਮਰੇ ਬੰਦ ਹੈ?
ਸੀਸੀਟੀਵੀ ਕੈਮਰੇ ਵੀ ਬੰਦ ਹੈਗੇ ਨੇ, ਉਸੇ ਟਾਈਮ ਵਿੱਚ ਹੀ ਬੰਦ ਹੋ ਜਾਂਦੇ ਆ।
ਅਜੇ ਸਿੱਧਾ ਕੋਈ ਨਹੀਂ ਕਢਾਇਆ।
ਆਪਸ ਵਿੱਚ ਕੋਈ ਪ੍ਰਧਾਨਾਂ ਦੀ ਤੇ ਬੰਦਿਆਂ ਦੀ ਰੰਜਿਸ਼ ਹੁੰਦੀ, ਉਸ ਤੋਂ ਬਾਅਦ ਚੀਜ਼ਾਂ ਚੋਰੀ ਹੋਣੀਆਂ ਸ਼ੁਰੂ ਹੋ ਜਾਂਦੀਆਂ ਇੱਥੇ।
ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਦਰਖਾਸਤ ਦਿੱਤੀ ਹੋਈ ਭਾਜੀ, ਹਲੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ। ਪਹਿਲਾਂ ਵੀ ਦਿੱਤੀ ਹੋਈ, ਉਸ ਕੋਈ ਕਾਰਵਾਈ ਨਹੀਂ ਹੋਈ। ਇਸ ਭਾਈ ਹਰ ਟਾਈਮ ਜਦੋਂ ਚੜਾਈਏ ਉਸ ਟਾਈਮ ਅਗਲੇ ਦਿਨ ਮਹੀਨੇ ਜੋ ਮ- ਜੋ ਵੀ ਚੀਜ਼ ਚੜਾਈਏ ਇਤਰਾਜ਼ ਕਰਦੇ ਸਾਡੀ ਚੀਜ਼ਾਂ ਤੋਂ, ਤੇ ਇੱਥੋਂ ਚੀਜ਼ਾਂ ਚੋਰੀ ਹੋ ਜਾਂਦੀਆਂ ਜੀ।
ਜੀ, ਆਪਣਾ ਨਾਮ ਤੇ ਜਗ੍ਹਾ ਦਾ ਅ, ਨਾਮ ਦੱਸ ਕੇ ਕਿਹੜੀ ਜਗ੍ਹਾ ਤੇ ਚੋਰੀ ਹੋਈ ਤੇ ਕੀ ਮਾਮਲਾ ਸੀ ਇਹ?
ਮੈਂ ਨਰਿੰਦਰ ਕੁਮਾਰ ਟੀਨੂ, ਮੁੱਖ ਸੇਵਾਦਾਰ ਹਾਂ ਹਜ਼ਰਤ ਬਾਬਾ Meer shah dargah ਕਮੇਟੀ, ਮਜੀਠਾ ਰੋਡ, ਅੰਮ੍ਰਿਤਸਰ ਤੋਂ।
ਜੀ।
ਨਾਲ ਮੇਰੇ ਅ, ਸਾਡੇ ਦਰਗਾਹ ਕਮੇਟੀ ਦੇ ਪ੍ਰਧਾਨ ਅ, ਸ਼੍ਰੀ ਰਾਮਪਾਲ ਸ਼ਰਮਾ ਜੀ ਅਤੇ ਹੋਰ ਸਾਡੇ ਸੇਵਾਦਾਰ ਵੀ ਖੜੇ ਹਨ। ਬਾਬਾ ਜੋਗਿੰਦਰਪਾਲ ਜੀ ਜਿਹੜੇ ਮੁੱਖ ਸੇਵਾਦਾਰ ਸਾਡੇ ਹਨ, ਜਿਹੜੇ ਦਰਗਾਹ ਕਮੇਟੀ ਤੋਂ ਇਹ ਇਸ਼ਨਾਨ ਵਗੈਰਾ ਕਰਾਉਂਦੇ ਨੇ ਇੱਥੇ। ਇਹ ਅੱਜ ਦੀ ਗੱਲ ਹੈ ਜੀ, ਸਵੇਰੇ ਛੇ ਵੱਜ ਕੇ ਅਠਤਾਲੀ ਕੁ ਮਿੰਟ ਜਦੋਂ ਅ, ਸਾਡਾ ਬਾਬਾ ਜੀ ਦਾ ਜਿਹੜਾ ਤਾਜ ਹੈ, ਜਿਹੜਾ ਮੁਕਟ ਹੈ, ਉਹ ਚੋਰੀ ਹੋਇਆ। ਇਹ ਅੱਜ ਤੋਂ ਅ, ਡੇਢ ਮਹੀਨਾ ਪਹਿਲਾਂ ਦਸੰਬਰ ਦੀ ਅ, ਸਤਾਈ ਜਾਂ ਅਠਾਈ ਤਰੀਕ ਦੇ ਦਰਮਿਆਨ ਦੀ ਗੱਲ ਹੈ। ਪਹਿਲਾਂ ਵੀ ਇੱਥੋਂ Mukat chori ਹੋ ਚੁੱਕਿਆ ਹੈ। ਉਦੋਂ ਵੀ ਪੁਲਿਸ ਨੇ ਜਾਂ ਸਾਡੇ ਅ, ਕਮੇਟੀ ਨੇ ਲੱਭਣ ਦੀ ਬੜੀ ਕੋਸ਼ਿਸ਼ ਕੀਤੀ ਹੈ, ਪਰ ਉਹ ਜੋ ਜੋ ਵੀ ਚੋਰ ਹੈ ਅਣਪਛਾਤਾ ਹੈਗਾ ਸੀ, ਜਿਹਦੇ ਬਾਰੇ ਪਤਾ ਨਹੀਂ ਲੱਗ ਸਕਿਆ।
ਨਹੀਂ, ਪੁਲਿਸ ਨੇ ਲੱਭਿਆ ਨਹੀਂ ਤੇ।
ਫਿਰ ਦੁਬਾਰਾ ਅਸੀਂ ਉਸ ਮੁਕਟ ਦੇ ਬਾਰੇ ਜਿਹੜੀ ਚੋਰੀ ਹੋਇਆ ਉਸ ਦੇ ਬਾਰੇ ਦਰਖਾਸਤ ਜਿਹੜੀ ਮੁ- ਤੇ ਸੰਬੰਧਿਤ ਥਾਣਾ ਜਿਹੜਾ ਸਾ- ਥਾਣਾ ਸਦਰ, ਉਸ ਦੇ ਜਿਹੜੇ ਐਸਐਚਓ ਪਲਵਿੰਦਰ ਸਿੰਘ ਜੀ, ਉਹਨਾਂ ਨੂੰ ਦਰਖਾਸਤ ਰਿਟਨ ਦਿੱਤੀ ਹੈ।
ਤੇ ਇੱਕ ਦਰਖਾਸਤ ਅਸੀਂ ਅ, ਸਾਡੇ ਅੰਮ੍ਰਿਤਸਰ ਦੀ ਲਾ ਐਂਡ ਆਰਡਰ ਦੇ ਜਿਹੜੇ ਡੀਸੀਪੀ ਹਨ, ਭੰਡਾਲ ਸਾਹਿਬ ਦੀ ਜਗ੍ਹਾ ਨਵੇਂ ਆਏ ਹਨ ਵਿਜੇ ਆਲਮ ਸਿੰਘ ਜੀ, ਆਈਪੀਐਸ ਹਨ ਅਫਸਰ, ਉਹਨਾਂ ਨੂੰ ਵੀ ਇੱਕ ਦਰਖਾਸਤ ਦੇ ਕੇ ਆਏ ਹਾਂ ਕਿ ਵੀ ਇਹ ਸਾਡੇ ਜਿਹੜਾ ਦੁਬਾਰਾ ਚੋਰੀ ਹੋਈ ਹੈ ਇਸ ਸਾਡੀ ਦਰਗਾਹ ਦੇ ਵਿੱਚ ਮੁਕਟ ਦੇ ਬਾਰੇ, ਉਹਦੇ ਬਾਰੇ ਬਰੀਕੀ ਨਾਲ ਜਾਂਚ ਕਰਕੇ ਉਸ ਜਿਹੜਾ ਵੀ ਅਣਪਛਾਤਾ ਵਿਅਕਤੀ ਹੈ ਜਾਂ ਲੜਕਾ ਹੈ, ਕੋਈ ਵੀ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਡਾ ਜਿਹੜਾ ਮੁਕਟ ਚੋਰੀ ਹੋਇਆ ਇੱਥੇ, ਜਲਦ ਤੋਂ ਜਲਦ ਉਹਨੂੰ ਲਵਾਉਣ ਵਿੱਚ ਸਾਡੀ ਮਦਦ ਕੀਤੀ ਜਾਏ। ਜ਼ਿਆਦਾ ਨਾ ਕਵਾਂਗਾ, ਬਹੁਤ ਜ਼ਿਆਦਾ ਕਹਿ ਕੇ ਮੈਂ ਸਾਰੇ ਸੇਵਾਦਾਰਾਂ ਦਾ ਅਤੇ ਸਾਡੇ ਰਾਮਪਾਲ ਸ਼ਰਮਾ ਜੀ ਨੇ, ਜੋਗਿੰਦਰਪਾਲ ਜੀ ਨੇ ਅਤੇ ਹੋਰ ਵੀ ਦਰਗਾਹ ਕਮੇਟੀ ਦੇ ਮੈਂਬਰ ਖੜ੍ਹੇ ਹਨ, ਇਹ ਸਾਰਿਆਂ ਦਾ ਸਹਿਯੋਗ ਦੇ ਲਈ ਅਸੀਂ ਅ, ਆਸ ਕਰਦੇ ਹਾਂ ਕਿ ਸਾਨੂੰ ਇਸ ਚੋਰੀ ਨੂੰ, ਮੁਕਟ ਨੂੰ ਲੱਭਾਉਣ ਵਿੱਚ ਪੂਰੀ ਸਾਡੀ ਮਦਦ ਕਰਨ ਦਰਗਾਹ ਕਮੇਟੀ ਦੀ। ਬਹੁਤਾ ਨਾ ਕਹਿੰਦਾ, ਮੈਂ ਇੱਕ ਵਾਰੀ ਫਿਰ ਸਾਰਿਆਂ ਦਾ ਧੰਨਵਾਦ ਕਰਦਾ। ਜੈ ਬਾਬਾ ਜੀ।
ਸੀਸੀਟੀਵੀ ਸੀਸੀਟੀਵੀ ਕੈਮਰਿਆਂ ਦੀ ਗੱਲ ਸਾਹਮਣੇ ਆਈ ਕਿ ਉਸ ਟਾਈਮ ਤੇ ਸੀਸੀਟੀਵੀ 'ਚ ਵੀਡੀਓ ਆਈ ਸੀ, ਬਾਅਦ ਵਿੱਚ ਡਾਟਾ ਕਰਪਟ ਹੋ ਗਿਆ।
ਹਾਂਜੀ, ਇਹ ਗੱਲ ਹੈ ਜੀ ਛੇ ਵੱਜ ਕੇ ਸੰਤਾਲੀ ਅਠਤਾਲੀ ਮਿੰਟ ਦੇ ਉੱਤੇ ਸਵੇਰੇ ਉਹ ਥੋੜ੍ਹੀ ਜਿਹੀ ਸੀਸੀਟੀਵੀ ਕੈਮਰੇ 'ਚ ਆਈ ਹੈ ਵੀਡੀਓ, ਅਸੀਂ ਥੋੜ੍ਹੀ ਜਿਹੀ ਕਲਿੱਪ ਦੇਖੀ ਹੈ, ਪਰ ਉਸ ਟਾਈਮ ਤੇ ਜਾਂ ਤਾਂ ਬਲਿੰਕ ਹੋ ਗਈ ਹੈ ਜਾਂ ਪਿੱਛੋਂ ਕੋਈ ਫਾਲਟ ਇਲੈਕਟ੍ਰਿਸਿਟੀ ਦਾ ਪਿਆ ਹੈ ਜਾਂ ਕੈਮਰੇ ਦਾ ਪਿਆ।
ਠੀਕ।
ਹਾਰਡ ਡਿਸਕ ਦਿੱਤੀ, ਉਹ ਕਹਿੰਦੇ ਨਿਕਲ ਆਈ।
ਹਾਰਡ ਡਿਸਕ ਅਸੀਂ ਉਹ ਕੈਮਰਾਮੈਨ ਨੂੰ ਦੇ ਦਿੱਤੀ ਹੈ। ਰਾਮਪਾਲ ਸ਼ਰਮਾ ਜੀ ਸਾਡੇ ਪ੍ਰਧਾਨ ਹਨ, ਉਹਨਾਂ ਨੇ ਬਾਈ ਹੈਂਡ ਉਹ ਜਿਹੜਾ ਸਾਡਾ ਇਲੈਕਟ੍ਰੀਸ਼ੀਅਨ ਹੈ ਜਾਂ ਸਾਡੇ ਕੈਮਰੇ ਦੀ ਦੇਖਭਾਲ ਕਰ ਰਿਹਾ, ਉਸ ਨੂੰ ਦਿੱਤੀ ਹੈ। ਉਹ ਕੰਪਿਊਟਰ ਦੇ ਰਾਹੀਂ ਚੈੱਕ ਕਰਕੇ ਜਲਦ ਤੋਂ ਜਲਦ ਉਹ ਸ਼ੋਅ ਹੋ ਜਾਏਗਾ ਕਿ ਕਿਹੜਾ ਵਿਅਕਤੀ ਹੈ ਜਾਂ ਕਿਹੜਾ ਨੌਜਵਾਨ ਹੈ ਜਿਹਨੇ ਦੁਬਾਰਾ ਮੁਕਟ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏਗੀ।
ਠੀਕ ਹੈ। ਹਾਂਜੀ ਸਰ, ਜਿਹੜੀ ਆ ਚੋਰੀ ਹੋਈ ਦਰਗਾਹ ਦੇ ਉੱਪਰ ਤੁਸੀਂ ਪਹੁੰਚੇ ਜੇ, ਕੀ ਜਾਂਚ ਕੀ ਹੁਣ ਤੱਕ ਸਾਹਮਣੇ ਆਈ?
ਇਹਨਾਂ ਇੱਕ ਥਾਣੇ ਕੰਪਲੇਂਟ ਗਈ ਆ, ਜਿਹਦੇ ਬਾਰੇ ਇਹਨਾਂ ਨੇ ਕੰਪਲੇਂਟ ਕੀਤੀ ਵੀ ਸਾਡੇ ਨਾ ਦਰਗਾਹ ਦੇ ਵਿੱਚੋਂ Mukat chori ਹੋ ਗਿਆ ਵਾ। ਜੋ ਕਿ ਅਸੀਂ ਮੌਕੇ ਤੇ ਪਹੁੰਚਿਆ, ਮੌਕੇ ਤੇ ਆਣ ਕੇ ਸੀਸੀਟੀਵੀ ਵੇਖਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੀ ਹਾਰਡ ਡਿਸਕ ਜਿਹੜੀ ਹੈ ਨਾ ਉਹ ਉੱਡੀ ਪਈ ਹੈ। ਅਸੀਂ ਉਹਨਾਂ ਦੇ ਜਿਹੜੇ ਵੀ ਆਹ, ਕੈਮਰਾ ਵਗੈਰਾ ਠੀਕ ਕਰਦੇ ਨੇ, ਉਹਨਾਂ ਨੂੰ ਬੁਲਾਇਆ ਇੱਥੇ, ਉਹਨਾਂ ਨੂੰ ਮਤਲਬ ਉਹਨਾਂ ਨੂੰ ਡੀਵੀਆਰ ਉਹਨਾਂ ਦੇ ਹਵਾਲੇ ਕਰਤਾ। ਉਹ ਕਹਿੰਦੇ ਤੁਹਾਨੂੰ ਸੀਸੀਟੀਵੀ ਫੋਟੋਜ਼ ਕੱਢ ਕੇ ਦੇ ਦਿੰਦੇ ਆ। ਜਦ ਵੀ ਸਾਡੇ ਸਾਹਮਣੇ ਕੋਈ ਪਹਿਲਾ ਕਲੂ ਆ ਜਾਂਦਾ, ਉਸ ਤੋਂ ਬਾਅਦ ਅਸੀਂ ਇਹਦੀ ਕਾਰਵਾਈ ਸ਼ੁਰੂ ਕਰਾਂਗੇ। ਫਿਲਹਾਲ ਜੋ ਵੀ ਸਾਡੀ ਜਾਂਚ ਪੜਤਾਲ ਹੈ, ਉਹ ਜਾਰੀ ਹੈ।
ਠੀਕ।